ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਚਾਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਇੱਕ ਪੰਜਵਾਂ ਸਾਹਿਬਜ਼ਾਦਾ ਵੀ ਜਿਸ ਦਾ ਦਰਜਾ ਦਿੱਤਾ ਜਾਂਦਾ ਹੈ, ਉਸ ਦੇ ਬਾਰੇ 99% ਸਿੱਖ ਸੰਗਤਾਂ ਅਣਜਾਣ ਨੇ। ਕੌਣ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੰਜਵਾਂ ਪੁੱਤਰ, ਜਿਸ ਨੂੰ ਵਜ਼ੀਰ ਖਾਨ ਨੇ ਬੜੀ ਹੀ ਬੇਰਹਿਮੀ ਦੇ ਨਾਲ ਸ਼ਹੀਦ ਕਰ ਦਿੱਤਾ ਸੀ, ਤੇ ਉਸ ਸਿੱਖੀ ਦੇ ਵਾਰਸ ਨੂੰ ਅੱਜ ਆਪਾਂ ਭੁੱਲਦੇ ਜਾ ਰਹੇ ਹਾਂ। ਚਾਰ ਸਾਹਿਬਜ਼ਾਦੇ ਤਾਂ ਆਪਣੇ ਯਾਦ ਨੇ, ਪਰ ਪੰਜਵਾਂ ਉਸ ਬੱਚਾ ਜਿਸ ਨੇ ਸ਼ਹਾਦਤ ਦਿੱਤੀ ਸਿੱਖ ਕੌਮ ਦੇ ਵਾਸਤੇ, ਉਸੇ ਬਾਰੇ ਅੱਜ ਆਪਾਂ ਜ਼ਿਕਰ ਕਰਨੀ ਹੈ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੋ ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ ਜੀ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਦੇ ਪੰਨੇ ਜਿਹੜੇ ਨੇ ਉਹ ਖੂਨ ਦੇ ਨਾਲ ਲਿਖੇ ਗਏ ਨੇ, ਪਰ ਕੁਝ ਨਾਮ ਰੌਸ਼ਨੀ ਦੇ ਨਾਮ ਲਿਖੇ ਗਏ ਨੇ। ਤੇ ਅੱਜ ਦੀ ਇਹ ਕਥਾ ਨਾ ਕਿਸੇ ਰਾਜੇ ਦੀ ਹੈ ਤੇ ਨਾ ਕਿਸੇ ਫੌਜ ਦੀ ਹੈ। ਉਹ ਇੱਕ ਗਰੀਬ ਘਰ ਦੇ ਉਸ ਇਨਸਾਨ ਦੀ ਹੈ ਜਿਸ ਨੇ ਡਰ ਨੂੰ ਮਾਰ ਕੇ ਇਨਸਾਨੀਅਤ ਨੂੰ ਜਿੰਦਾ ਰੱਖਿਆ। ਇਹ ਕਥਾ ਹੈ ਭਾਈ ਮੋਤੀ ਰਾਮ ਮਹਿਰਾ, ਉਸ ਦੇ ਨੌਜਵਾਨ ਪੁੱਤਰਾਂ ਦੀ, ਜਿਨ੍ਹਾਂ ਨੂੰ ਜ਼ਾਲਮ ਵਜ਼ੀਰ ਖਾਨ ਨੇ ਸਿਰਫ ਸੱਚ ਦੇ ਨਾਲ ਖੜਨ ਦੀ ਸਜ਼ਾ ਦਿੱਤੀ। ਵੀਡੀਓ ਦੇ ਅੰਤ ਤੱਕ ਜ਼ਰੂਰ ਦੇਖਣਾ, ਕਿਉਂਕਿ ਕਥਾ ਤੁਹਾਡੀ ਰੂਹ ਹਿਲਾ ਦੇਵੇਗੀ। ਸੰਗਤ ਜੀ, 1705 ਦਾ ਉਹ ਦਰਦਨਾਕ ਸਮਾਂ, ਸਰਹੰਦ ਦੀ ਠੰਡੀ ਧਰਤੀ, ਠੰਡਾ ਬੁਰਜ, ਉਸ ਬੁਰਜ ਵਿੱਚ ਕੈਦ ਸਨ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ। ਜ਼ੁਲਮ ਦੀ ਹੱਦ ਉਸ ਵੇਲੇ ਪਾਰ ਹੋ ਗਈ ਜਦੋਂ ਨਿੱਕੇ ਸਾਹਿਬਜ਼ਾਦਿਆਂ ਨੂੰ ਦੀਵਾਰਾਂ ਵਿੱਚ ਚੁਣਾ ਦਿੱਤਾ ਗਿਆ ਅਤੇ ਮਾਤਾ ਗੁਜਰੀ ਜੀ ਨੇ ਸ਼ਹੀਦੀ ਪ੍ਰਾਪਤ ਕਰ ਦਿੱਤੀ। ਪਰ ਸੰਗਤ ਜੀ, ਇਸ ਤੋਂ ਬਾਅਦ ਆਇਆ ਇੱਕ ਹੋਰ ਦਰਦ। ਕੋਈ ਵੀ ਉਹਨਾਂ ਦਾ ਅੰਤਿਮ ਸੰਸਕਾਰ ਕਰਨ ਨੂੰ ਤਿਆਰ ਨਹੀਂ ਸੀ, ਡਰ ਦਾ ਰਾਜ ਸੀ। ਉਸ ਵੇਲੇ ਅੱਗੇ ਆਇਆ ਇੱਕ ਸਧਾਰਨ ਇਨਸਾਨ ਮੋਤੀ ਰਾਮ ਮਹਿਰਾ। ਉਸਨੇ ਆਪਣੇ ਘਰ ਦਾ ਸਮਾਨ ਵੇਚਿਆ, ਬੱਚਿਆਂ ਦਾ ਭਵਿੱਖ ਦਾਅ 'ਤੇ ਲਾਇਆ ਅਤੇ ਉਸਨੇ ਦੁੱਧ ਵੀ ਪਿਲਾਇਆ ਸੀ, ਜੋ ਕਿ ਆਪਣਾ ਸਾਰਾ ਘਰ ਵੇਚ ਕੇ। ਤੇ ਜਦੋਂ ਇਹ ਖਬਰ ਵਜ਼ੀਰ ਖਾਨ ਤੱਕ ਪਹੁੰਚੀ ਤੇ ਉਸ ਦੀਆਂ ਅੱਖਾਂ 'ਚ ਅੱਗ ਭੜਕ ਉੱਠੀ। ਪੁੱਛਿਆ ਕਿ ਤੂੰ ਹਿੰਮਤ ਕਿਵੇਂ ਕੀਤੀ? ਤੇ ਮੋਤੀ ਰਾਮ ਮਹਿਰਾ ਨੇ ਕਿਹਾ ਕਿ ਮੈਂ ਸਿਰਫ ਇਨਸਾਨੀਅਤ ਦਿਖਾਈ। ਤੇ ਉਸ ਤੋਂ ਬਾਅਦ ਮੋਤੀ ਰਾਮ ਮਹਿਰਾ, ਉਸਦੇ ਦੋਨੋਂ ਪੁੱਤਰ ਸ਼ਾਮ ਲਾਲ ਅਤੇ ਗੰਗਾ ਰਾਮ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਕੋਹਲੂ ਵਿੱਚ ਪੀੜ ਕੇ। ਉਹਨਾਂ ਬੱਚਿਆਂ ਦੀ ਵੀ ਸ਼ਹਾਦਤ ਹੈ, ਉਹਨਾਂ ਦੀ ਉਮਰ ਵੀ 7 ਸਾਲ ਤੇ 9 ਸਾਲ ਸੀ। ਉਹਨਾਂ ਨੂੰ ਵੀ ਆਪਾਂ ਨੂੰ ਇਹਨਾਂ ਸਾਹਿਬਜ਼ਾਦਿਆਂ ਦੇ ਨਾਲ ਉਹਨਾਂ ਦੀ ਸ਼ਹਾਦਤ ਨੂੰ ਯਾਦ ਰੱਖਣਾ ਹੈ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।